ਰਾਜਪੁਰਾ ਦੇ ਨੇੜੇ ਪੈਂਦੇ ਪਿੰਡ ਭੋਗਲਾ ਵਿਖੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਨੂੰ ਸਮਰਪਿਤ ਤੀਜਾ ਸਿੱਖਿਆ ਸੈਮੀਨਾਰ ਅੰਬੇਦਕਰ ਮਿਸ਼ਨ ਐਜੂਕੇਸ਼ਨ ਅਤੇ ਭੀਮ ਆਰਮੀ ਰਾਜਪੁਰਾ ਵੱਲੋਂ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਪ੍ਰੋਫੈਸਰ ਜਸਵੰਤ ਸਿੰਘ ਪੂਨੀਆ, ਤਿਲਕ ਰਾਜ ਭੀਮ ਆਰਮੀ ਵਾਈਸ ਪ੍ਰਧਾਨ ਮੋਹਾਲੀ, ਬਹਾਲ ਸਿੰਘ ਇੰਚਾਰਜ ਫਤਿਹਗੜ੍ਹ ਸਾਹਿਬ ਭੀਮ ਆਰਮੀ, ਪ੍ਰੀਤ ਕਾਂਸ਼ੀ ਜੀ ਸੂਬਾ ਪ੍ਰਧਾਨ D A S F I, Sandeep Kumar Punjabi university, Ravi Kumar Saidkheri, Shiv Kumar Banwadi, advocate Sanjay Bagga, Tony Goyal, Ravi Dhiman, Amandeep Singh Mohali, Naib Singh Lochma, Hardeep Dhaliwal ਰਾਸ਼ਟਰੀ ਵਾਲਮੀਕੀ ਸਭਾ, ਬਲਵੀਰ ਸਿੰਘ ਬੱਤਾ, ਮਿੱਤਰ ਮਸੀਹ ਅਤੇ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਦੀਆਂ ਸੰਸਥਾਵਾਂ ਨੇ ਹਾਜ਼ਰੀ ਲਗਵਾਈ ਅਤੇ ਅੰਬੇਡਕਰ ਮਿਸ਼ਨ ਐਜੂਕੇਸ਼ਨ ਅਤੇ ਭੀਮ ਆਰਮੀ ਦੀ ਟੀਮ ਵੱਲੋਂ ਆਏ ਮਹਿਮਾਨਾਂ ਦਾ ਸਨਮਾਨ ਕੀਤਾ ਗਿਆ ਅਤੇ ਬਾਬਾ ਸਾਹਿਬ ਜੀ ਦੇ ਸੁਪਨੇ ਪੜ੍ਹੋ, ਜੁੜੋ, ਸੰਘਰਸ਼ ਕਰੋ ਦੇ ਰਸਤੇ ਤੇ ਚੱਲਣ ਲਈ ਬੱਚਿਆਂ ਨੂੰ ਸਿੱਖਿਆ ਪ੍ਰਤੀ ਪ੍ਰੇਰਿਤ ਕੀਤਾ ਗਿਆ, ਜਿਸ ਵਿੱਚ ਭੀਮ ਆਰਮੀ ਰਾਜਪੁਰਾ ਦੇ ਚੇਅਰਮੈਨ ਕਮਲਪ੍ਰੀਤ ਸਿੰਘ ਭੋਗਲਾ, ਪ੍ਰਧਾਨ ਰਜਿੰਦਰ ਵਾਲਮੀਕਨ, ਵਾਈਸ ਪ੍ਰਧਾਨ ਗੁਰਨਾਮ ਸਿੰਘ, ਸੈਕਟਰੀ ਕਰਮਜੀਤ ਸਿੰਘ, ਕੈਸ਼ੀਅਰ ਗੁਰਸੇਵਕ ਸਿੰਘ, ਮੁੱਖ ਸਲਾਹਕਾਰ ਦੀਪ ਮੱਟੂ, ਮਹਿਲਾ ਵਿੰਗ ਪ੍ਰਧਾਨ ਨੀਤਿਕਾ ਸਹੋਤਾ, ਸੱਜਣ ਡਮਾਣੇ, ਸ਼ੇਖਰ ਵੈਦ, ਗੁਰਜਿੰਦਰ ਸਿੰਘ, ਸੁਖਜਿੰਦਰ ਸੁੱਖਾ, ਮਨਦੀਪ ਸਿੰਘ, ਅਵਤਾਰ ਸਿੰਘ, ਜਗਤਾਰ ਸਿੰਘ ਅਤੇ ਪਿਆਰਾ ਸਿੰਘ ਅਤੇ ਪਿੰਡ ਵਾਸੀ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਰਾਜਪੁਰਾ ਤੋਂ ਮਨਦੀਪ ਸਿੰਘ ਸ਼ੰਭੂ ਦੀ ਰਿਪੋਰਟ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਰਜਿੰਦਰ ਵਾਲਮੀਕਨ, ਤਹਿਸੀਲ ਪ੍ਰਧਾਨ ਭੀਮ ਆਰਮੀ ਰਾਜਪੁਰਾ। ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਉਹ ਅੰਬੇਡਕਰ ਮਿਸ਼ਨ ਐਜੂਕੇਸ਼ਨ ਤੇ ਭੀਮ ਆਰਮੀ ਵੱਲੋਂ ਕਰਵਾਇਆ ਗਿਆ, ਜਿਹੜਾ ਕਿ ਸਿੱਖਿਆ ਸੈਮੀਨਾਰ ਸੀਗਾ, ਜੋ ਕਿ ਬਾਬਾ ਸਾਹਿਬ ਦੀ ਸੋਚ ਸੀਗੀ, ਪੜੋ, ਜੁੜੋ, ਸੰਘਰਸ਼ ਕਰੋ। ਤੇ ਬਾਬਾ ਸਾਹਿਬ ਨੇ ਕਿਹਾ ਵੀ ਸੀ ਕਿ ਸਿੱਖਿਆ ਸ਼ੇਰਨੀ ਦਾ ਉਹ ਦੁੱਧ ਹੈ, ਜਿਹੜਾ ਪੀਏਗਾ ਉਹ ਦਹਾੜੇਗਾ। ਸੋ ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਇੱਕ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਬੱਚਿਆਂ ਦਾ ਇੱਕ ਪੇਪਰ ਕਰਵਾਇਆ, ਐਗਜ਼ਾਮ ਕਰਵਾਇਆ, ਜਿਹੜਾ ਕਿ ਬਾਬਾ ਸਾਹਿਬ ਦੀ ਜੀਵਨੀ ਦੇ ਉੱਪਰ ਸੀਗਾ। ਉਸ ਦੇ ਪ੍ਰਤੀ ਤਾਂ ਕਿ ਬੱਚੇ ਜਾਗਰੂਕ ਹੋ ਸਕਣ, ਬਾਬਾ ਸਾਹਿਬ ਦੇ ਪ੍ਰਤੀ ਉਹਨਾਂ ਨੂੰ ਪਤਾ ਲੱਗ ਸਕੇ, ਉਹਨਾਂ ਦੀ ਜੋ ਕੁਰਬਾਨੀਆਂ ਆ ਉਹਨਾਂ ਬਾਰੇ ਬੱਚਿਆਂ ਨੂੰ ਪਤਾ ਲੱਗ ਸਕੇ, ਤਾਂ ਕਿ ਅੱਗੇ ਤੋਂ ਬੱਚੇ ਮੋਟੀਵੇਟ ਹੋ ਕੇ ਅੱਗੇ ਵਧੀਆ ਤੋਂ ਵਧੀਆ ਪੜ੍ਹ ਸਕਣ ਤੇ ਆਪਣੇ ਸਮਾਜ ਦਾ ਤੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰ ਸਕਣ ਤੇ ਵਧੀਆ ਤੋਂ ਵਧੀਆ ਅੱਛਾ ਸਿੱਖ ਸਿੱਖ ਸਕਣ ਦੁਨੀਆਦਾਰੀ। ਕਿਉਂਕਿ ਜਦੋਂ ਇਹ ਮੂਰਤੀਆਂ ਟੁੱਟੀ ਸੀ, ਅਸੀਂ ਸਮਾਜ ਨੂੰ ਸੰਗਠਿਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਲੇਕਿਨ ਕਿਤੇ ਨਾ ਕਿਤੇ ਸਾਡਾ ਸਮਾਜ ਹਲੇ ਵੀ ਸੁੱਤਾ ਪਿਆ ਹੈ, ਕਿਉਂਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਜਿਹੜੇ ਦੂਸਰੇ ਆ ਉਹ ਜਾਗ ਰਹੇ ਆ, ਅਸੀਂ ਹਲੇ ਤੱਕ ਵੀ ਸੁੱਤੇ ਪਏ ਆ। ਇਹ ਫੋਟੋਆਂ ਲਗਾਉਣ ਦਾ ਸਾਡਾ ਸਿਰਫ ਇੰਨਾ ਕੁ ਤਾਤਪਰਿਆ ਸੀ ਕਿਉਂਕਿ ਵੀ ਅਸੀਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਕਿ ਸਾਡੇ ਨਾਲ ਤਾਂ ਸਾਡੇ ਨਾਲ ਅਸੀਂ ਚੀਜ਼ ਕਿਆ ਹੈ। ਉਹ ਰਹਿਬਰਾਂ ਤੱਕ ਨਾਲ ਨੂੰ ਬਖਸ਼ਿਆ ਨਹੀਂ ਜਾ ਰਿਹਾ। ਜੇ ਉਹਨਾਂ ਨੂੰ ਨਹੀਂ ਬਖਸ਼ਿਆ ਜਾ ਰਿਹਾ ਤਾਂ ਅਸੀਂ ਕਿਸ ਖੇਤ ਦੀ ਮੂਲੀ ਹੈ? ਸਾਡੇ ਨਾਲ ਵੀ ਕਦੇ ਵੀ ਕੋਈ ਵੀ ਵਧੀਕੀ ਹੋ ਸਕਦੀ ਹੈ। ਇਕੱਠੇ ਹੋ ਜਾਓ, ਸੰਗਠਿਤ ਹੋ ਜਾਓ, ਜੁੜ ਜਾਓ। ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਇਸ ਪ੍ਰਸ਼ਾਸਨ ਨੂੰ ਵੀ ਸੁਚੇਤ ਕਰਨਾ ਚਾਹੁੰਦੇ, ਦਿਖਾਉਣਾ ਚਾਹੁੰਦੇ ਹਾਂ ਕਿ ਦੇਖੋ, ਤੁਹਾਡੀ ਕਿੱਡੀ ਬੜੀ ਨਾਕਾਮੀ ਹੈ ਰਾਜਪੁਰਾ ਪ੍ਰਸ਼ਾਸਨ ਦੀ ਸਾਰੇ ਦੀ, ਚਾਹੇ ਉਹ ਪੋਲੀਟੀਕਲ ਹੋਣ, ਚਾਹੇ ਉਹ ਅਮ, ਸਮਾਜਿਕ ਤੌਰ ਤੇ ਹੋਣ, ਚਾਹੇ ਉਹ ਅ, ਪ੍ਰਸ਼ਾਸਨਿਕ ਤੌਰ ਤੇ ਹੋਣ, ਉਹਨਾਂ ਦੀ ਸਭ ਦੀ ਨਾਕਾਮੀ ਹੈ ਕਿ ਕਿ ਦੁਨੀਆ ਨੂੰ ਇਨਸਾਫ ਬਣਾ ਕੇ ਦੇਣ ਵਾਲਾ, ਜਿਹੜਾ ਕਿ ਦੁਨੀਆ ਦਾ ਸਭ ਤੋਂ ਵੱਡਾ ਸੰਵਿਧਾਨ ਬਣਾਇਆ ਬਾਬਾ ਸਾਹਿਬ ਨੇ, ਸੰਵਿਧਾਨ ਬਣਾਉਣ ਵਾਲਾ, ਇਨਸਾਫ ਬਣਾਉਣ ਵਾਲਾ ਅੱਜ ਤੱਕ ਹਲੇ ਖੁਦ ਇਨਸਾਫ ਨਹੀਂ ਪਾ ਸਕਿਆ। ਇਹ ਸਾਡੇ ਵਾਸਤੇ ਸ਼ਰਮ ਦੀ ਗੱਲ ਹੈ ਤੇ ਸਭ ਤੋਂ ਬੜੀ ਗੱਲ ਉਹਦੇ ਪ੍ਰਸ਼ਾਸਨ ਦੀ ਸ਼ਰਮ ਦੀ ਗੱਲ ਹੈ। ਅਸੀਂ ਇਸ ਕਰਕੇ ਹਰ ਜਗ੍ਹਾ ਫੋਟੋਆਂ ਲਗਾਉਂਦੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਪ੍ਰਸ਼ਾਸਨ ਦੀ ਕਰਤੂਤ ਕਿਆ ਹੈ ਔਰ ਉਹਦੇ ਲੋਕਾਂ ਨੇ ਕਿਆ ਕੀਤਾ ਹੈ। ਸਮੇਂ ਸਮੇਂ ਸਿਰ ਮੈਡਮ, ਇਹ ਹੁਣ ਤਾਂ ਚਲੋ ਮੈਡਮ ਐਮਐਲਏ ਨੀਨਾ ਮਿੱਤਲ ਜੀ ਹੈ, ਉਸ ਤੋਂ ਪਹਿਲਾਂ ਵੀ ਅਸੀਂ ਪ੍ਰਸ਼ਾਸਨ ਨੂੰ ਵੀ ਖੁਦ, ਤੁਸੀਂ ਵੀ ਕਈ ਵਾਰ ਸਾਡਾ ਇਹ ਇਵੈਂਟ ਜੋ ਹੈ, ਮਤਲਬ ਅਸੀਂ ਪ੍ਰੋਗਰਾਮ ਕੀਤੇ ਹੈ, ਜੋ ਵੀ ਮੰਗ ਪੱਤਰ ਦਿੱਤੇ ਹੈ, ਤੁਸੀਂ ਖੁਦ ਖਬਰ ਲਗਾਈ ਹੈ ਇਸ ਗੱਲ ਦੀ ਮਨਦੀਪ ਜੀ, ਤੇ ਤੁਹਾਨੂੰ ਪਤਾ ਸਭ ਤੋਂ ਵੱਧ ਵੀ ਇਹ ਜਿਹੜਾ ਅੱਜ ਦੇ ਟਾਈਮ 'ਚ ਜਿਹੜੀ ਸਭ ਤੋਂ ਵੱਧ ਇਸ ਦੀ ਆਵਾਜ਼ ਚੱਕੀ ਜਾ ਰਹੀ ਹੈ, ਉਹ ਰਾਜਪੁਰਾ ਤੋਂ ਜ- ਸਿਰਫ ਤੇ ਸਿਰਫ ਭੀਮ ਆਰਮੀ ਰਾਜਪੁਰਾ ਵੱਲੋਂ ਚੱਕੀ ਜਾ ਰਹੀ ਹੈ, ਕਿਉਂਕਿ ਭੀਮ ਆਰਮੀ ਹਰ ਉਸ ਜਗ੍ਹਾ ਤੇ ਮਿਲੇਗੀ ਤੁਹਾਨੂੰ ਜਿੱਥੇ ਸਮਾਜ ਨਾਲ ਜਾਂ ਜਿੱਥੇ ਸਾਡੇ ਮਹਾਂਪੁਰਸ਼ਾਂ ਦੀ ਬੇਅਦਬੀ ਹੋਏਗੀ ਜਾਂ ਸਾਡੇ ਸਮਾਜ ਨਾਲ ਧੱਕਾ ਹੋਏਗਾ। ਭੀਮ ਆਰਮੀ ਸਭ ਤੋਂ ਅੱਗੇ ਵੱਧ ਚੜ੍ਹ ਕੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੋਏਗੀ ਆਪਣੇ ਸਮਾਜ ਦੇ ਨਾਲ।
ਅੱਜ ਮੈਂ ਜ਼ਿਲ੍ਹਾ ਮੋਹਾਲੀ ਦਾ ਭੀਮ ਆਰਮੀ ਭਾਰਤੀ ਏਕਤਾ ਮਿਸ਼ਨ ਦਾ ਛੋਟਾ ਜਿਹਾ ਸਿਪਾਹੀ ਹਾਂ ਤੇ ਸਾਡੇ ਜਿਹੜੇ ਰਾਜਪੁਰੇ ਰਾਜਪੁਰੇ ਹਲਕੇ ਦੇ ਇੰਚਾਰਜ ਸਾਹਿਬ ਰਜਿੰਦਰ ਬਾਲਮੀਕਨ ਜੀ, ਭੀਮ ਆਰਮੀ ਤੋਂ ਭਾਰਤ ਏਕਤਾ ਮਿਸ਼ਨ ਦੇ ਪ੍ਰਧਾਨ ਦੇ ਨਾਲ ਜਿਹਦੇ ਸਾਥੀ ਜਿੰਨੇ ਭਾਜੀ ਜਿੰਨੇ ਸਾਰੇ ਖੜੇ ਨੇ, ਇਹਦੇ ਸਾਥੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਵੀ ਜਿਨ੍ਹਾਂ ਅੱਜ ਇਹਨਾਂ ਨੇ ਸੈਮੀਨਾਰ ਇੱਥੇ ਪਿੰਡ, ਕਿਹੜਾ ਪਿੰਡ? ਭੋਗਲਾ। ਭੋਗਲਾ ਪਿੰਡ ਰੱਖਿਆ ਹੈ ਤੇ ਜ਼ਿਲ੍ਹਾ ਪਟਿਆਲੇ ਦੇ ਵਿੱਚ। ਬਹੁਤ ਵੱਡੀ ਗੱਲ ਹੈ। ਬਾਬਾ ਸਾਹਿਬ ਨੇ ਕਿਹਾ ਸੀ, ਪੜ੍ਹੋ, ਲਿਖੋ ਤੇ ਸੰਘਰਸ਼ ਕਰੋ। ਸਭ ਤੋਂ ਪਹਿਲੇ ਆਪਾਂ ਨੂੰ ਸਿੱਖਿਆ ਦਾ ਗਿਆਨ ਹੈ। ਸਿੱਖਿਆ ਰਾਜਿੰਦਰ ਭਾਜੀ ਅਤੇ ਸਾਰੀ ਟੀਮ ਬੱਚਿਆਂ ਨੂੰ ਜਿਹੜਾ ਸਿੱਖਿਆ ਦਾ ਮੇਨ ਉਹਨੇ ਵੋਟ ਕੀਤਾ, ਇਹ ਸਭ ਤੋਂ ਵੱਡੀ ਗੱਲ ਹੈ। ਬਾਬਾ ਸਾਹਿਬ ਦੀ ਮੇਨ ਵਿਚਾਰਧਾਰਾ ਤਾਂ ਸਿੱਖਿਆ ਹੀ ਹੈ। ਸਭ ਤੋਂ ਪਹਿਲਾਂ ਆਪਾਂ ਸਿੱਖਿਆ ਨੂੰ ਆਪਾਂ ਪ੍ਰਮੋਟ ਕਰਨਾ ਹੈ, ਉਸ ਤੋਂ ਬਾਅਦ ਜਿਹੜੀ ਵੀ ਆਪਣੀ ਅਗਲੀ ਲੜਾਈ ਆਪਾਂ ਚੱਲਦੀ ਰਹੂਗੀ। ਬਾਤ ਕਰਾਂ ਅ, ਅੰਬੇਡਕਰ ਸਾਹਿਬ ਦੀ, ਜਿਹੜੀ ਇਹ ਦੋ ਹਜ਼ਾਰ ਇੱਕੀ ਕੇ ਅੰਦਰ ਤੇ ਦੋ ਹਜ਼ਾਰ ਉੱਨੀ ਕੇ ਅੰਦਰ ਇਹ ਵਾ- ਵਾਰਦਾਤ ਕਰੀ ਹੈ, ਉਨ ਬੰਦਿਆਂ ਨੂੰ ਬਖਸ਼ਿਆ ਨਹੀਂ ਜਾਏਗਾ। ਅੱਜ ਸਾਡੇ ਪ੍ਰਧਾਨ ਭੀਮ ਆਰਮੀ ਦੇ ਰਾਜਪੁਰਾ ਦੇ ਕਰ ਰਹੇ ਆ, ਇਸ ਚੀਜ਼ ਨੂੰ ਹੈਂਡਲ ਕਰ ਰਹੇ ਆ। ਜੇ ਨਹੀਂ ਵੀ ਹੁੰਦਾ ਤਾਂ ਇੱਦਾਂ ਆਪਾਂ ਵੱਡੇ ਪੱਧਰ ਤੇ ਵੀ ਇਹਦੇ ਵਾਸਤੇ ਆਪੇ ਕੋਈ ਨਾ ਕੋਈ ਐਕਸ਼ਨ ਲਵਾਂਗੇ। ਜੈ।